ਔਰ ਬਹੁਤ ਜਲਦੀ ਜਲਦੀ।
ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ। ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ।
4 ਮਈ ਨੂੰ ਜੰਮੇ ਜਸਵਿੰਦਰ ਭੱਲਾ, 1960 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਉਹਨਾਂ ਦੇ ਪਿਤਾ ਜੀ ਮਾਸਟਰ ਸੀ ਬਰਮਾਲੀਪੁਰ ਪਿੰਡ ਦੇ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ। ਮਾਤਾ ਪਿਤਾ ਦੇ ਵੱਲੋਂ ਜਸਵਿੰਦਰ ਭੱਲਾ ਨੂੰ ਬੜੇ ਹੀ ਚਾਵਾਂ ਤੇ ਲਾਡਾਂ ਦੇ ਨਾਲ ਪਾਲਿਆ ਗਿਆ। ਇੱਕ ਹੁਸ਼ਿਆਰ, ਹਾਜ਼ਰ ਜਵਾਬ ਬੱਚਾ ਜੋ ਕਿ ਜਸਵਿੰਦਰ ਭੱਲਾ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ। ਕਿੰਨੀਆਂ ਹੀ ਹਾਸ ਰਸ ਫਿਲਮਾਂ, ਚੁਟਕਲੇ, ਵੀਡੀਓ, ਆਡੀਓ ਕੈਸਟਾਂ ਉਹਨਾਂ ਦੇ ਵੱਲੋਂ ਰਿਲੀਜ਼ ਕੀਤੀਆਂ ਜਾਂਦੀਆਂ ਰਹੀਆਂ ਤੇ ਸਮੇਂ-ਸਮੇਂ ਤੇ ਲੋਕਾਂ ਦਾ ਉਹ ਪਿਆਰ ਬਟੋਰਦੇ ਰਹੇ। ਉਹਨਾਂ ਦੀ ਪਤਨੀ ਪਰਮਦੀਪ ਕੌਰ ਭੱਲਾ। ਅੱਜ ਕੱਲ੍ਹ ਉਹ ਆਪਣੀ ਪਤਨੀ ਦੇ ਨਾਲ ਹੀ ਵੀਡੀਓਜ਼ ਬਣਾ ਰਹੇ ਸੀ। ਭਾਵੇਂ ਕੁਝ ਸਮਾਂ ਪਹਿਲਾਂ ਟਿਕਟੌਕ ਦੀ ਗੱਲ ਕੀਤੀ ਜਾਵੇ, ਟਿਕਟੌਕ ਦੇ ਉੱਪਰ ਵੀ ਪਤੀ ਪਤਨੀ ਦੇ ਵੱਲੋਂ ਵੀਡੀਓਜ਼ ਬਣਾਈਆਂ ਜਾਂਦੀਆਂ ਸੀ, ਜਿਸ ਦੇ ਵਿੱਚ ਹਲਕੀ ਫੁਲਕੀ ਨੋਕ-ਝੋਕ ਦਿਖਾਈ ਜਾਂਦੀ ਸੀ। ਇਸ ਦੇ ਨਾਲ ਹੀ ਇੱਕ ਸਿੱਖਿਆਦਾਇਕ ਵੀਡੀਓਜ਼ ਵੀ ਉਹਨਾਂ ਦੇ ਵੱਲੋਂ ਬਣਾਈ ਗਈ ਸੀ, ਜਦੋਂ ਪੁੱਤ ਪੁਖਰਾਜ ਨੂੰ ਵੀ ਉਸ ਵੀਡੀਓ ਦੇ ਵਿੱਚ ਲਿਆ ਗਿਆ ਅਤੇ ਉਸ ਸਮੇਂ ਉਹਨਾਂ ਦੀ ਪਤਨੀ ਆਖਦੇ ਹੁੰਦੇ ਨੇ ਕਿ ਪੁੱਤ, ਮੈਨੂੰ ਪਾਣੀ ਦਾ ਗਲਾਸ ਦੇ ਦੇ, ਤਾਂ ਪੁੱਤ ਆਖਦਾ ਹੈ ਕਿ ਮੈਂ ਤਾਂ ਛਬੀਲ ਦੀ ਸੇਵਾ ਕਰਨ ਚੱਲਿਆ। ਇਹ ਸਾਰੇ ਕੰਸੈਪਟ, ਇਹ ਸਾਰੀਆਂ ਚੀਜ਼ਾਂ ਸੁਖਵਿੰਦਰ ਭੱਲਾ ਦੇ ਵੱਲੋਂ ਹੀ ਤਿਆਰ ਕੀਤੀਆਂ ਜਾਂਦੀਆਂ ਸੀ। ਫਿਲਮਾਂ ਦੇ ਵਿੱਚ ਬੋਲੇ ਜਾਂਦੇ ਡਾਇਲੋਗ ਅਤੇ ਉਹ ਸਾਰੇ ਮਸ਼ਹੂਰ ਡਾਇਲੋਗ ਜਿਨ੍ਹਾਂ ਦੇ ਵਿੱਚ ਤੁਕਬੰਦੀ ਕਰਨੀ ਹੁੰਦੀ ਸੀ, ਉਹਨਾਂ ਨੂੰ ਵੀ ਜਸਵਿੰਦਰ ਭੱਲਾ ਦੇ ਵੱਲੋਂ ਹੀ ਆਪਣੇ ਪੱਧਰ ਤੇ ਤਿਆਰ ਕੀਤਾ ਜਾਂਦਾ ਸੀ, ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ। ਜਸਵਿੰਦਰ ਭੱਲਾ ਦੀ ਪਤਨੀ, ਜੋ ਕਿ ਖੁਦ ਫਾਈਨ ਆਰਟਸ ਦੇ ਅਧਿਆਪਕਾ ਰਹੇ ਨੇ, ਆਪਣੀ ਜ਼ਿੰਦਗੀ ਦੇ ਉਤਾਰ ਚੜ੍ਹਾਵ ਉਹਨਾਂ ਨੇ ਕਿੰਨੇ ਹੀ ਜਸਵਿੰਦਰ ਭੱਲਾ ਦੇ ਨਾਲ ਦੇਖੇ, ਕਿਉਂਕਿ ਪੋਲੀਟੀਕਲ ਬੰਦਿਆਂ ਨੂੰ ਵੀ ਨੁਕਤਾਚੀਨੀ ਕੱਢਣ ਤੋਂ ਜਸਵਿੰਦਰ ਭੱਲਾ ਨਹੀਂ ਪਿੱਛੇ ਹਟਦੇ ਸੀ। ਹਰੇਕ ਦੇ ਬਾਰੇ ਕੋਈ ਨਾ ਕੋਈ ਅਜਿਹੀ ਗੱਲ ਉਹ ਆਪਣੀ ਸਕਿੱਟ ਦੇ ਰਾਹੀਂ ਕਹਿ ਹੀ ਜਾਂਦੇ ਸੀ, ਜੋ ਕਿ ਲੋਕਾਂ ਦੇ ਦਿਲਾਂ ਤੇ ਛਾਪ ਛੱਡਦੀ ਸੀ। ਪਰ ਉਹ ਇੱਕ ਹਸਮੁਖ ਇਨਸਾਨ ਸੀ ਅਤੇ ਜਿਹੜੇ ਵੀ ਲੋਕ ਉਹਨਾਂ ਨੂੰ ਮਿਲੇ, ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਕਦੇ ਉਹਨਾਂ ਨੇ ਨੀਵਾਂ ਮਹਿਸੂਸ ਨਹੀਂ ਹੋਣ ਦਿੱਤਾ। ਸੋਸ਼ਲ ਮੀਡੀਆ ਤੁਸੀਂ ਚੈੱਕ ਕਰੋਗੇ ਤਾਂ ਹਰ ਆਮ ਅਤੇ ਖਾਸ ਬੰਦੇ ਦੇ ਨਾਲ ਉਹਨਾਂ ਦੀ ਤਸਵੀਰ ਹੈ। ਮੂੰਹ ਦੇ ਉੱਪਰ ਕੋਈ ਵੱਟ ਨਹੀਂ ਪਾਇਆ ਹੋਇਆ, ਸਗੋਂ ਚਿਹਰੇ ਦੇ ਉੱਪਰ ਸਮਾਈਲ ਝਲਕਦੀ ਹੈ, ਖੁਸ਼ੀ ਝਲਕਦੀ ਹੈ। ਇਸੇ ਕਰਕੇ ਸਾਰੇ ਜਾਣੇ ਉਹਨਾਂ ਦੇ ਕਾਇਲ ਸੀ, ਉਹਨਾਂ ਦੀ ਇਸੇ ਗੱਲ ਕਰਕੇ ਕਿ ਉਹ ਹਰੇਕ ਨੂੰ ਬਰਾਬਰ ਦਾ ਸਮਝਦੇ ਨੇ। ਅਤੇ ਨਾਲ ਹੀ ਫਿਲਮ ਦੇ ਸੈੱਟ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਨਾਲ ਦੇ ਅਦਾਕਾਰ ਇਹ ਦੱਸਦੇ ਨੇ ਕਿ ਕਦੇ ਵੀ ਉਹਨਾਂ ਨੇ ਸਾਨੂੰ ਇਹ ਨਹੀਂ ਕਿਹਾ ਕਿ ਇਹ ਕੰਮ ਤੇਰਾ ਗਲਤ ਹੈ। ਉਹਨਾਂ ਨੇ ਹਮੇਸ਼ਾ ਠੀਕ ਰਾਹੇ ਪਾਇਆ, ਠੀਕ ਗੱਲ ਦੱਸੀ, ਕਿਸੇ ਵੀ ਨੁਕਤਾਚੀਨੀ ਤੋਂ ਉਹ ਪਰੇ ਰਹਿੰਦੇ ਹੁੰਦੇ ਸੀ। ਆਪਣੇ ਪੁੱਤ ਪੁਖਰਾਜ ਨੂੰ ਵੀ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਜੋ ਉਸ ਦੇ ਵੱਲੋਂ ਕੰਮ ਕੀਤਾ ਗਿਆ, ਉਸ ਦੀ ਸ਼ਲਾਘਾ ਦੁਨੀਆ ਭਰ ਦੇ ਵਿੱਚ ਹੋਈ, ਕਿਉਂਕਿ ਇਹੋ ਜਿਹੀ ਵੈਬ ਸੀਰੀਜ਼ ਪਹਿਲਾਂ ਕਦੇ ਨਾ ਬਣੀ ਸੀ ਅਤੇ ਨਾ ਹੀ ਇਸ ਦਾ ਕੋਈ ਹੋਰ ਪਾਰਟ, ਕੋਈ ਹੋਰ ਇਸ ਤਰ੍ਹਾਂ ਦਾ ਪਾਰਟ ਬਣਾ ਸਕਦਾ ਹੈ। ਪੁਖਰਾਜ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ ਕਿਉਂਕਿ ਉਸ ਨੇ ਆਪਣੇ ਪਿਤਾ ਗਵਾ ਦਿੱਤੇ। ਪਿਤਾ ਜਿਨ੍ਹਾਂ ਦੀ ਉਮਰ ਹਲੇ 65 ਸਾਲ ਦੀ ਸੀ, ਉਹਨਾਂ ਨੇ ਬਹੁਤ ਲੰਬੇ ਜੀਣਾ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਉਹ ਇੰਨੀ ਛੇਤੀ ਸਾਥ ਛੱਡ ਜਾਣਗੇ। ਬੀਤੇ ਕੁਝ ਸਮਾਂ ਪਹਿਲਾਂ ਹੀ ਰੂਪੀ ਗਿੱਲ ਦੇ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਇਹ ਜ਼ਰੂਰ ਦੱਸਿਆ ਗਿਆ ਸੀ ਕਿ ਜਸਵਿੰਦਰ ਭੱਲਾ ਜੀ ਬਿਮਾਰ ਨੇ, ਪਰ ਇਹ ਨਹੀਂ ਪਤਾ ਸੀ ਕਿ ਉਹ ਇੰਨੇ ਜ਼ਿਆਦਾ ਬਿਮਾਰ ਨੇ। ਬ੍ਰੇਨ ਸਟ੍ਰੋਕ 2024 ਨਵੰਬਰ ਦੇ ਵਿੱਚ ਉਹ ਬਿਮਾਰ ਚੱਲ ਰਹੇ ਸੀ ਪਿਛਲੇ ਸਾਲ ਤੋਂ ਹੀ। ਬ੍ਰੇਨ ਸਟ੍ਰੋਕ ਉਹਨਾਂ ਨੂੰ ਪਹਿਲਾਂ ਵੀ ਆਇਆ ਸੀ, ਪਰ ਹੁਣ ਜਦੋਂ ਆਇਆ ਤਾਂ ਇਹ ਬਹੁਤ ਹੀ ਜਾਨਲੇਵਾ ਸੀ। ਸ਼ੂਗਰ ਦੀ ਬਿਮਾਰੀ ਵੀ ਸੀ ਉਹਨਾਂ ਨੂੰ ਅਤੇ ਹੁਣ ਉਹਨਾਂ ਦੇ ਦਿਮਾਗ ਦੇ ਵਿੱਚ ਖੂਨ ਇੰਨਾ ਜ਼ਿਆਦਾ ਰਿਸ ਚੁੱਕਿਆ ਸੀ ਕਿ ਉਸ ਦਾ ਆਪਰੇਸ਼ਨ ਤੱਕ ਵੀ ਨਹੀਂ ਹੋ ਸਕਦਾ ਸੀ। ਉਮਰ ਦਾ ਲਿਹਾਜ਼ ਕਹਿ ਲਓ, ਸ਼ੂਗਰ ਦੀ ਬਿਮਾਰੀ ਕਹਿ ਲਓ ਜਾਂ ਫਿਰ ਖੂਨ ਦਾ ਜ਼ਿਆਦਾ ਵਗਣਾ ਹੀ ਕਹਿ ਲਓ, ਇਹ ਸਾਰੇ ਕਾਰਨ ਬਣੇ ਕਿ ਡਾਕਟਰਾਂ ਦੇ ਵੱਲੋਂ ਵੀ ਜਸਵਿੰਦਰ ਭੱਲਾ ਨੂੰ ਜਵਾਬ ਦੇ ਦਿੱਤਾ ਗਿਆ ਸੀ ਕਿ ਉਹਨਾਂ ਦਾ ਇਲਾਜ ਨਹੀਂ ਕੀਤਾ ਜਾ ਸਕਦਾ। ਤੇ ਅੰਤ ਨੂੰ ਉਹੀ ਮਾੜੀ ਖਬਰ ਹਰੇਕ ਨੂੰ ਸੁਣਨੀ ਪਈ। ਸਵੇਰੇ ਤੜਕਸਾਰ 4 ਵਜੇ ਪਤਾ ਲੱਗਦਾ ਹੈ ਕਿ ਫੋਰਟਿਸ ਹਸਪਤਾਲ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ ਗਏ ਨੇ ਮੋਹਾਲੀ ਦੇ ਵਿੱਚ ਅਤੇ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਵੀ ਮੋਹਾਲੀ ਦੇ ਬਲੌਂਗੀ ਦੇ ਵਿੱਚ ਹੀ ਕੀਤਾ ਜਾ ਰਿਹਾ ਹੈ। ਅੰਤਿਮ ਸੰਸਕਾਰ ਦੀਆਂ ਕੁਝ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਮਹਾਨ ਹਸਤੀਆਂ ਅਤੇ ਉਹ ਸਾਰੇ ਹਾਸਰਸ ਕਲਾਕਾਰ, ਕਮੇਡੀਅਨ ਜਿਹੜੇ ਲੋਕਾਂ ਨੂੰ ਹਸਾਉਣ ਦੇ ਲਈ ਹੀ ਲੱਗਦਾ ਹੈ ਪੈਦਾ ਹੋਏ ਨੇ, ਅੱਜ ਉਹ ਸਾਰੇ ਡੂੰਘੇ ਦੁੱਖ ਦੇ ਵਿੱਚ ਸੀ। ਇਸ ਦੇ ਨਾਲ ਹੀ ਇਹਨਾਂ ਪਤੀ ਪਤਨੀ ਦੀਆਂ ਵੀਡੀਓਜ਼, ਜਸਵਿੰਦਰ ਭੱਲਾ ਤੇ ਪਰਮਦੀਪ ਭੱਲਾ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਤੋਂ ਵਾਇਰਲ ਹੋ ਰਹੀਆਂ ਨੇ, ਕਿਉਂਕਿ ਇਸ ਤੇ ਵੀ ਜਸਵਿੰਦਰ ਭੱਲਾ ਆਪਣੀ ਪਤਨੀ ਦੇ ਨਾਲ ਮਜ਼ਾਕੀਆ ਲਹਿਜੇ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ ਜੋ ਅੰਦਰ ਹੀ ਅੰਦਰ ਹਰ ਪਤੀ ਪਤਨੀ ਆਪਸ ਦੇ ਵਿੱਚ ਕਰਨਾ ਚਾਹੁੰਦਾ ਹੁੰਦਾ। ਪਰ ਖੈਰ, ਅੱਜ ਉਹ ਜਸਵਿੰਦਰ ਭੱਲਾ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਅਤੇ ਡਾਇਲੌਗਸ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਰਹਿਣਗੇ।
ਲਾਸਟ ਵਾਰੀ ਤੁਹਾਡੀ ਕਦੋਂ ਗੱਲ ਹੋਈ ਸੀ ਭੱਲਾ ਸਾਹਿਬ?
ਮੇਰੀ ਭੱਲਾ ਸਾਹਿਬ ਨਾਲ ਹੋਈ ਆਖਰੀ ਲਾਸਟ ਮਹੀਨੇ, ਜਦ ਮੈਂ ਉਹਨਾਂ ਦੇ ਘਰ ਉਹਨਾਂ ਦਾ ਹਾਲ ਚਾਲ ਪੁੱਛਣ ਗਿਆ ਸੀਗਾ, ਉਦੋਂ ਹੋਈ ਸੀ। ਮੈਨੂੰ ਅੱਗੇ ਤੋਂ ਤਕੜੇ ਲੱਗੇ, ਮੈਨੂੰ ਲੱਗਿਆ ਵੀ, ਮੈਂ ਉਹਨੂੰ ਕਹਿ ਕੇ ਵੀ ਆਇਆ ਸੀ, ਭੱਲਾ ਸਾਹਿਬ ਤਕੜੇ ਹੋ ਜਾਓ, ਆਪਾਂ ਦਸੰਬਰ ਜਨਵਰੀ 'ਚ ਕੈਰੀ ਔਨ ਜੱਟਾ 4 ਕਰਨੀ ਆ। ਹੱਸਣ ਲੱਗ ਗਏ। ਤਾਂ ਮੈਨੂੰ ਸੀਗਾ ਕਿ ਹੋਰ ਤਕੜੇ ਹੋ ਗਏ ਤਾਂ ਫਿਰ ਆਪਾਂ ਸ਼ੁਰੂ ਕਰਾਂਗੇ, ਤੇ ਮਨ ਸੀਗਾ 100% ਤਕੜੇ, ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਜੀ।
ਜਿੱਦਾਂ ਤੁਸੀਂ ਦੱਸਿਆ ਕਿ ਹੋਰ ਵੀ ਪ੍ਰੋਜੈਕਟ ਆਉਣ ਵਾਲੇ ਹੈ, ਤੇ ਪਹਿਲਾਂ ਕੀ ਕਰਦੇ ਸੀਗੇ ਕਿ ਅਸੀਂ ਦੇਖ ਕੇ ਉਹਨਾਂ ਨੂੰ ਹੱਸਦੇ ਸੀਗੇ, ਤੇ ਇਸ ਵਾਰੀ ਜਦੋਂ ਲੋਕ ਦੇਖਣ ਜਾਣਗੇ ਤੇ ਉਹ ਹੱਸਣਗੇ, ਨਾਲ ਨਾਲ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਹੋਣਗੇ।
ਮਨ ਖਰਾਬ ਹੋਊਗਾ ਜੀ, ਮਨ ਖਰਾਬ ਹੋਊਗਾ। ਮਨ ਹੁਣ ਆਪਣੇ ਸਾਰਿਆਂ ਦੇ ਖਰਾਬ ਆ ਜੀ, ਸਾਰਿਆਂ ਲਈ ਐਡਾ ਵੱਡਾ ਲਾਸ ਆ। ਜਿਹਦੇ ਨਾਲ ਵੀ ਉਹ ਇਨ ਟੱਚ ਸੀਗੇ ਜੀ, ਜਿਹਦੇ ਨਾਲ ਵੀ ਉਹਨਾਂ ਨੇ ਕੰਮ ਕੀਤਾ ਜਾਂ ਟਾਈਮ ਸਪੈਂਡ ਕੀਤਾ, ਉਹ ਬੰਦਾ ਅੱਜ ਦੁਖੀ ਆ। ਇੰਨੇ ਨੇਕ ਇਨਸਾਨ ਸੀਗੇ, ਬਹੁਤ ਵੱਡਾ ਲਾਸ ਆ ਸਾਡੇ ਲਈ, ਸਾਰਿਆਂ ਲਈ ਬਹੁਤ ਵੱਡਾ ਲਾਸ।
ਠੀਕ ਹੈ ਜੀ। ਤੇ ਜਿਹੜਾ ਨੈਕਸਟ ਪ੍ਰੋਜੈਕਟ ਆਉਣ ਵਾਲਾ ਹੈ, ਕਦੋਂ ਤੱਕ ਆ ਜਾਊਗਾ?
ਉਹ ਦੇਖੋ ਜੀ, 4-5 ਮਹੀਨਿਆਂ ਤੱਕ ਆ ਜਾਣਗੇ।
ਠੀਕ ਹੈ।
ਕੀ ਮਹਿਸੂਸ ਹੋ ਰਿਹਾ? ਮੈਂ ਵੀ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਰਿਸ਼ਤਾ ਗਵਾਇਆ।
ਮੈਨੂੰ ਯਾਦ ਹੈ, ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ, ਮੈਨੂੰ ਕਹਿੰਦੇ, ਵੈਸੇ ਹੀ ਗੱਲਾਂ ਕਰਨ ਲੱਗ ਗਏ, ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ, ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ ਜਸਵਿੰਦਰ ਭੱਲਾ ਜਾ ਰਿਹਾ।
ਪਾਣੀ ਲੈ
ਤੁਸੀਂ ਹੌਸਲਾ ਰੱਖੋ ਜੀ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ, ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਉਸ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।
ਬਿਲਕੁਲ ਜੀ, ਨੀਲੂ ਜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦਿਨ ਜਿਹੜੇ ਨੇ ਯਾਦ ਕੀਤੇ ਨੇ।
ਤੁਸੀਂ ਭਾਵੁਕ ਤਾਂ ਜ਼ਰੂਰ ਹੋਏ, ਪਰ ਕਿਹੜੀਆਂ ਗੱਲਾਂ
ਭਾਵੁਕ, ਬਿਲਕੁਲ ਜੀ, ਨੀਲੂ ਜੀ ਜਿਹੜੇ ਭਾਵੁਕ ਹੋਏ ਨੇ ਕਿਉਂਕਿ
ਯਾਰ, ਅਸੀਂ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟ ਅੰਗ ਹਾਂ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ। ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ। ਔਰ ਬਹੁਤ ਜਲਦੀ ਜਲਦੀ ਜਲਦੀ।
ਕਹਿੰਦੇ ਵੀ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ, ਕਿਸੇ ਵੀ ਅਜਿਹੇ ਮੌਕੇ ਵੀ ਕਿਸੇ ਨੂੰ ਛੋਟਾ ਹੋਣ ਜਾਂ ਮਹਿਸੂਸ ਨਹੀਂ
ਜਿਸ ਤਰ੍ਹਾਂ ਲੇਟੇ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।
ਬਿਲਕੁਲ। ਕੋਈ ਯਾਦ ਅਜਿਹੀ ਹੋਵੇ ਜਿਹੜੀ ਤੁਹਾਡੇ ਨਾਲ ਜੁੜੀ ਹੋਵੇ ਜਾਂ ਤੁਹਾਨੂੰ ਉਹ ਜ਼ਿਹਨ 'ਚ ਰਹਿੰਦੀ ਹੋਵੇ?
ਜੀ, ਉਹਨਾਂ ਵਰਗਾ ਫਨਕਾਰ ਕੌਣ ਸੀ? ਸਾਰੀਆਂ ਫਿਲਮਾਂ ਤੇ ਬਹੁਤ ਵੱਡਾ ਉਹਨਾਂ ਦਾ ਹਿੱਸਾ ਹੁੰਦਾ ਸੀ ਫਿਲਮ ਸੁਪਰ ਡੂਪਰ ਹਿੱਟ ਕਰਨ ਦਾ, ਤੇ ਬਾਕੀ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਮੈਂ ਤਾਂ ਆਹੀ ਚੀਜ਼ ਕਹਿੰਦਾ ਵੀ ਰੱਬ ਪਰਿਵਾਰ ਨੂੰ ਬਲ ਬਖਸ਼ੇ, ਤੇ ਜੋ ਅੱਜ ਕੀ ਸਾਡੇ ਵਿੱਚ ਨਹੀਂ ਹੈਗੇ, ਸੋ ਤੇ ਸਾਰੀ ਪੰਜਾਬੀ ਇੰਡਸਟਰੀ ਨੂੰ, ਸਾਰੇ ਪੰਜਾਬੀ ਜਿਹੜੇ ਸ਼ੁਰੂ ਤੋਂ ਛਣਕਾਟੇ ਤੋਂ ਲੈ ਕੇ ਉਹਨਾਂ ਨਾਲ ਜੁੜੇ ਸੀ, ਬਹੁਤ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ ਘਾਟਾ।
ਜਦੋਂ ਇਹ ਸੁਣੀ ਹੈ ਜੀ, ਜਦੋਂ ਤੁਸੀਂ ਖਬਰ ਸੁਣੀ ਵੀ ਅੱਜ ਜਸਵਿੰਦਰ ਭੱਲਾ ਨਹੀਂ, ਤਾਂ ਮਨ 'ਚ ਕੀ ਆਇਆ ਉਸ ਸਮੇਂ, ਕਿਹੜੀ ਚੀਜ਼ ਯਾਦ ਆਈ?
ਬੜਾ ਜੀ, ਮੇਨ ਪਰਿਵਾਰ ਦਾ ਹੀ, ਪਰਿਵਾਰ ਮੇਨ ਤਾਂ ਵਿੱਚ ਸਾਰਿਆਂ ਦਾ ਪਰਿਵਾਰ ਨਾਲ ਖੜਨਾ ਬਣਦਾ ਜੀ। ਤੇ ਸੋ ਸਾਡੀ ਬਹੁਤ ਵੱਡੇ ਫਨਕਾਰ ਸੀ, ਸਾਡੇ ਇੰਡਸਟਰੀ ਦੀ ਸ਼ਾਨ ਸੀ। ਠੀਕ ਹੈ, ਮੈਂ ਪਹਿਲਾਂ ਵੀ ਕਹਿ ਕੇ ਹਟਿਆ।
ਮਾਈਕ ਨੀਚੇ ਕਰ ਲਓ ਯਾਰ।
ਤੇ ਫਿਲਮਾਂ
ਥੋੜਾ ਨੀਚੇ ਕਰ ਲਓ, ਮੂੰਹ ਮੇ।
ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ ਹੈ, ਜੋ ਆਪਣੇ ਪੰਜਾਬੀਆਂ ਨੂੰ ਪਿਆ ਹੈ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ।
ਪੈਸਾ ਬਹੁਤ ਅੱਛੀ ਚੀਜ਼ ਹੈ। ਜਿਹੜਾ ਕਹਿੰਦਾ ਮੈਂ ਮਾਇਆ ਨੂੰ ਪਿਆਰ ਨਹੀਂ ਕਰਦਾ, ਤੇ ਤੁਸੀਂ ਦੇਖਿਆ ਹੋਵੇਗਾ ਉਹ ਬੰਦੇ ਬੜੇ ਕਰਪਟ ਨਿਕਲਦੇ ਆ। ਪੈਸਾ ਬੁਰੀ ਚੀਜ਼ ਨਹੀਂ, ਲੇਕਿਨ ਜਦੋਂ ਫਨਕਾਰ ਹੈ ਉਹਦੇ ਲਈ ਇਬਾਦਤ ਹੈ। ਜਦੋਂ ਕੋਈ ਕਲਾ, ਕੋਈ ਸਿਨਫ, ਕੋਈ ਤੁਸੀਂ ਉਹਦੇ 'ਚ ਪੱਕੇ ਹੋ ਜਾਂਦੇ ਆ, ਤੇ ਪੈਸਾ ਆਪਣੇ ਆਪ ਆਸ਼ਿਕ ਹੋ ਜਾਂਦਾ। ਪੈਸਾ ਸਾਂਭ ਨਹੀਂ ਹੁੰਦਾ। ਪੈਦਲ ਤੁਰਨ ਵਾਲੇ ਹਵਾਈ ਜਹਾਜ਼ ਲੈ ਲੈਂਦੇ ਆ, ਰੌਲਾ ਹੀ ਕੋਈ।
ਬਿਲਕੁਲ ਸਹੀ ਗੱਲ।
ਹਾਂ, ਲੇਕਿਨ ਜੇ ਪਹਿਲਾਂ ਹੀ ਪੈਸੇ ਮਗਰ ਚੱਲੀਏ ਜਾਂ ਸ਼ੋਹਰਤ ਲਈ ਕੋਸ਼ਿਸ਼ ਕਰੀਏ, ਪੈਸਾ ਵੀ ਦੂਰ ਤੁਰਿਆ ਜਾਂਦਾ, ਸ਼ੋਹਰਤ ਵੀ ਦੂਰ ਤੁਰੀ ਜਾਂਦੀ। ਇਸ ਕਰਕੇ ਇਹ ਇਬਾਦਤ ਹੈ, ਚਾਹੇ ਉਹ ਐਕਟਿੰਗ ਹੈ, ਚਾਹੇ ਕੋਈ ਵੀ ਸਿਨਫ ਹੈ, ਚਾਹੇ ਸਿੰਗਿੰਗ ਹੈ, ਜਿਹੜਾ ਬੰਦਾ ਇਹਨੂੰ ਇਬਾਦਤ ਸਮਝ ਕੇ ਕਰਦਾ, ਇਹ ਸਾਰੇ ਚੀਜ਼ਾਂ ਆਸ਼ਿਕ ਹੋ ਜਾਂਦੇ।
ਬਹੁਤ ਬਹੁਤ ਧੰਨਵਾਦ।
ਚੰਗੇ ਪੁੱਤ ਦਾ ਵੀ, ਇੱਕ ਹਸਬੈਂਡ ਦਾ ਵੀ, ਇੱਕ ਚੰਗੇ ਬਾਪ ਦਾ ਵੀ ਔਰ ਚੰਗੇ ਦੋਸਤਾਂ ਦਾ ਵੀ। ਈਵਨ ਪ੍ਰੋਫੈਸ਼ਨਲ ਸਾਡੇ ਤਾਂ ਚਲੋ ਦੋਸਤ ਸੀਗੇ ਭੱਲਾ ਸਾਹਿਬ, ਸਾਡੇ ਬਾਪ ਦੀ ਏਜ ਦੇ ਸੀਗੇ, ਬਟ ਦੋਸਤਾਂ ਵਾਂਗ ਰਹੀਦਾ ਸੀਗਾ। ਬਟ ਪ੍ਰੋਫੈਸ਼ਨਲ ਲਾਈਫ 'ਚ ਵੀ ਜਿਹੜੇ ਨਵੇਂ ਲੋਕ ਆਉਂਦੇ ਸੀ ਫਿਲਮਾਂ ਬਣਾਉਣ ਲਈ, ਦੋਸਤ ਨਹੀਂ ਸੀ, ਉਹਨਾਂ ਦਾ ਬਿਹੇਵੀਅਰ ਵੀ ਉਹਨਾਂ ਦਾ ਉਹੀ ਸੀ ਜੋ ਸਾਡੇ ਨਾਲ ਸੀਗਾ। ਉਹ ਇੰਨਾ ਮਤਲਬ ਹਰ ਰਿਸ਼ਤੇ ਦਾ ਹਰ ਪੱਖ ਨਿਭਾਉਣ ਵਾਲਾ ਇੰਨਾ ਵਧੀਆ ਇਨਸਾਨ ਅਸੀਂ ਨਹੀਂ ਦੇਖਿਆ ਜੀ।
ਸੋ ਤੁਹਾਡੇ ਨਾਲ ਤਾਂ ਬੌਂਡਿੰਗ ਬਹੁਤ ਵਧੀਆ ਸੀਗੀ ਜੀ। ਸੋ ਉਸ ਚੀਜ਼ ਨੂੰ ਲੈ ਕੇ ਤੁਸੀਂ ਉਹਨਾਂ ਦੇ ਲਈ ਕੁਝ ਲਿਖਦੇ ਵੀ ਰਹੇ ਹੋ, ਉਹ ਆਪ ਵੀ ਬਹੁਤ ਕੁਝ ਲਿਖਦੇ ਸੀਗੇ।
ਭੱਲਾ ਸਾਹਿਬ ਇਸ ਕਲਾ ਦੇ ਮਾਹਿਰ ਸੀਗੇ ਜੀ। ਉਹਨਾਂ ਨੂੰ ਜਦੋਂ ਵੀ ਕੋਈ ਪੰਚ ਦੇਈਦਾ ਸੀਗਾ, ਉਹ ਪੰਚ ਨੂੰ ਐਡਾ ਬਖੂਬੀ ਨਿਭਾਉਂਦੇ ਸੀਗੇ।
ਨਰੇਸ਼ ਜੀ, ਕੋਈ ਫਿਲਮ ਦੇ ਸੈੱਟ ਤੇ ਤੁਹਾਨੂੰ ਕੋਈ ਕੰਪਲੀਮੈਂਟ ਦਿੱਤਾ ਹੋਵੇ ਉਹਨਾਂ ਨੇ ਕੋਈ ਕਿਸੇ ਚੀਜ਼ ਨੂੰ ਲੈ ਕੇ?
ਕੰਪਲੀਮੈਂਟ ਉਹੀ, ਉਹ ਹਮੇਸ਼ਾ ਹੀ ਕਹਿੰਦੇ ਸੀਗੇ ਕਿ ਨਰੇਸ਼, ਮੈਂ ਸਭ ਤੋਂ ਵੱਧ ਕੰਫਰਟੇਬਲ ਜਿਹੜੀ ਫਿਲਮਾਂ ਤੇ ਹੁੰਦਾ ਹੈ, ਕਿਉਂਕਿ ਮੈਨੂੰ ਇੱਥੇ ਬੜਾ ਆਪਦਾ ਮੱਥਾ ਖਪਾਈ ਨਹੀਂ ਕਰਨੀ ਪੈਂਦੀ। ਬਟ ਸਾਨੂੰ ਵੀ, ਮੈਨੂੰ ਵੀ ਜੋ ਲੱਗਦਾ ਕਿ ਜਿੰਨਾ ਜੋ ਕਾਮੇਡੀ ਮੈਂ ਲਿਖਦਾ ਹੈ, ਭੱਲਾ ਸਾਹਿਬ ਮੈਂ ਜੀ ਇੱਥੇ ਲੈ ਕੇ ਆਇਆ ਤਾਂ ਭੱਲਾ ਸਾਹਿਬ ਇੱਥੇ ਲੈ ਜਾਂਦੇ ਸੀਗੇ।
ਜਿਹੜੀ ਉਹਨਾਂ ਦੀਆਂ ਟੇਕ ਲਾਈਨ ਸੀਗੀਆਂ, ਪੰਚ ਲਾਈਨ ਸੀਗੀਆਂ, ਜੋ ਲੋਕਾਂ ਨੂੰ ਯਾਦ ਰਹਿੰਦੀਆਂ ਨੇ, ਕੋਈ ਵੀ ਲਾਈਨ ਉਹਨਾਂ ਨੇ ਬੋਲੀ ਅੱਜ ਤੱਕ ਉਹ ਪਪੂਲਰ ਹੋਈ।
ਦੇਖੋ, ਢਿੱਲੋਂ ਦਾ ਕਾਲਾ ਕੋਟ ਹਮੇਸ਼ਾ ਹੀ ਯਾਦ ਰਹੂਗਾ, ਪਰ ਕਾਲਾ ਕੋਟ ਲਾਹ ਕੇ ਚਲੇ ਗਏ, ਅੱਜ ਤਾਂ ਸਫੇਦ ਕੱਪੜਿਆਂ 'ਚ ਆ ਗਏ। ਤੇ ਇਹ ਉਹ ਇਨਸਾਨ ਇੰਨੇ ਵਧੀਆ ਕਿ ਜਿਹਦਾ ਕੋਈ ਤੋੜ ਹੀ ਨਹੀਂ ਹੈ।
ਪਰਿਵਾਰ ਦੇ ਲਈ ਬਹੁਤ ਦੁੱਖ ਦੀ
ਬਹੁਤ ਬਹੁਤ ਦੁੱਖ ਦੀ ਘੜੀ।
ਤੁਹਾਡੀ ਬੇਟੇ ਨਾਲ ਗੱਲ ਜਾਂ ਤੁਹਾਡੀ ਨਾਲ ਕਦੋਂ ਮੁਲਾਕਾਤ ਹੋਈ ਹੈ?
ਪੁਖਰਾਜ ਨਾਲ ਤਾਂ ਫੋਨ ਤੇ ਗੱਲ ਹਮੇਸ਼ਾ ਹੀ ਹੁੰਦੀ ਸੀ, ਕਿਉਂਕਿ ਭੱਲਾ ਸਾਹਿਬ ਨੂੰ ਡਾਕਟਰਸ ਨੇ ਮਨਾ ਕੀਤਾ ਹੋਇਆ ਸੀ ਜ਼ਿਆਦਾ ਮੇਲ ਜੋਲ ਨਹੀਂ ਰੱਖਣਾ ਲੋਕਾਂ ਨਾਲ, ਤਾਂ ਕਿ ਇਨਫੈਕਸ਼ਨ ਨਾ ਹੋਵੇ। ਸੋ ਅਸੀਂ ਵੀ ਇਹੀ ਚਾਹੁੰਦੇ ਸੀ, ਸਾਡਾ ਮਿਲਣਾ ਇੰਨਾ ਇੰਪੋਰਟੈਂਟ ਨਹੀਂ ਹੈਗਾ, ਭੱਲਾ ਸਾਹਿਬ ਠੀਕ ਹੋਣ।
ਉਹਨਾਂ ਦੇ ਮਾਤਾ ਜੀ ਬੈਠੇ ਨੇ ਤੇ ਇੱਕ ਬੇਟੇ ਦਾ ਚਲੇ ਜਾਣਾ ਮਾਂ ਦੀ
ਬਹੁਤ ਬਹੁਤ ਦੁੱਖ ਹੈ ਜੀ, ਬਹੁਤ ਵੱਡਾ ਦੁੱਖ ਹੈ। ਮੈਨੂੰ ਯਾਦ ਹੈ ਮੇਰੇ ਡੈਡੀ ਗਏ ਸੀ ਤਾਂ ਮੇਰੀ ਦਾਦੀ ਚੰਗੀ ਭਲੀ ਸੀਗੀ, ਦਾਦੀ ਮਹੀਨੇ ਬਾਅਦ ਚਲੀ ਗਈ ਬਿਨਾਂ ਗੱਲ ਤੋਂ ਹੀ, ਇੱਦਾਂ ਬੈਠੀ ਬਿਠਾਈ ਬਸ। ਉਹ ਬੰਦਾ ਦਿਲ ਨੂੰ ਲਾ ਲੈਂਦਾ ਜੀ, ਬਟ ਅਸੀਂ ਇਹੀ ਬਾਬਾ ਜੀ ਅੱਗੇ ਅਰਦਾਸ ਕਰਾਂਗੇ ਮਾਤਾ ਜੀ ਸਹੀ ਸਲਾਮਤ ਰਹੇ।
ਧੰਨਵਾਦ, ਬਹੁਤ ਧੰਨਵਾਦ, ਧੰਨਵਾਦ। ਸੋ ਇਹ ਸਨ ਨਰੇਸ਼।
बहुत बड़ी शख्सियत थे भल्ला जी, और आपने तो काम भी
ਬਸ ਕੀ ਕੁਛ ਸਮਝ ਨਹੀਂ ਆ ਰਹੀ ਕੀ ਕਹੀਏ, ਕਿਉਂਕਿ
ਬਸ ਠੀਕ ਹੈ ਭਾਜੀ, thank you, thank you, thank you, thank you. ਆ ਜਾਓ।